ਲੱਗਦਾ ਹੈ ਭਗਵੰਤ ਮਾਨ ਨੂੰ ਖਹਿਰਾ ਫੋਬੀਆ ਹੋ ਚੁੱਕਾ। ਜਦੋਂ ਹੀ ਸੁਖਪਾਲ ਸਿੰਘ ਖਹਿਰਾ ਦਾ ਨਾਂ ਆਉਂਦਾ ਤਾਂ ਇਹ ਭਗਵੰਤ ਮਾਨ ਭੰਡ ਹਿੱਲ ਜਾਂਦਾ। ਇਹਨੂੰ ਸਮਝ ਹੀ ਨਹੀਂ ਆਉਂਦੀ ਕਿ ਮੈਂ ਕੀ ਬੋਲਾਂ। ਕਦੇ ਦੇਹਰਾਦੂਨ ਦਾ ਪੜ੍ਹਿਆ, ਕਦੇ ਕਨਵੈਂਟਾਂ ਦਾ ਪੜ੍ਹਿਆ। ਉਹ ਜੇ ਭਰਾਵਾ ਤੈਨੂੰ ਭਾਸ਼ਾ ਗਵਾਰਾਂ ਵਾਲੀ ਚੰਗੀ ਲੱਗਦੀ ਹੈ ਤੇ ਉਹ ਚ ਸੁਖਪਾਲ ਸਿੰਘ ਖਹਿਰੇ ਦਾ ਕੀ ਕਸੂਰ ਆ? ਕਿਉਂਕਿ ਤੂੰ ਖੁਦ ਗਵਾਰ ਸੀ, ਪਰ ਲੋਕਾਂ ਨੇ ਤੈਨੂੰ ਪੀਸੀ ਦੀ ਕੁਰਸੀ ਤੇ ਬਹਾ ਦਿੱਤਾ। ਪਰ ਉਹ ਕਹਿੰਦੇ ਹੁੰਦੇ ਆ ਨਾ, ਉਹ ਜਿੰਨਾ ਮਰਜ਼ੀ ਕਿਸੇ ਨੂੰ ਚੱਕ ਲਓ ਜਾਂ ਤਾਂਹ ਬਹਾ ਦਿਓ, ਅਖੀਰੀ ਉਹ ਆਪਦਾ ਅਸਲੀ ਰੂਪ ਦਿਖਾ ਹੀ ਦਿੰਦਾ। ਮੈਂ ਤਾਂ ਭਗਵੰਤ ਮਾਨ ਇੱਕ ਗੱਲ ਕਹਿਣਾ, ਜੇ ਕਿਤੇ ਸੁਖਪਾਲ ਖਹਿਰੇ ਨੂੰ ਕਾਂਗਰਸ ਪਾਰਟੀ ਵਿਰੋਧੀ ਧਿਰ ਦਾ ਲੀਡਰ ਬਣਾ ਦਿੰਦੀ ਹੈ, ਤੂੰ ਫਿਰ ਕੀ ਕਰੇਂਗਾ? ਫਿਰ ਤੂੰ ਜਵਾਬ ਕਿਵੇਂ ਦੇਵੇਂਗਾ? ਅੱਜ ਸਿਰਫ ਉਹਦੇ ਸਵਾਲਾਂ ਦੇ ਜਵਾਬ ਨਾ ਆਉਣ ਕਰਕੇ ਤੁਸੀਂ 4 ਸਾਲਾਂ ਤੋਂ ਹੋ ਚੁੱਕਾ ਕਿ ਸੁਖਪਾਲ ਸਿੰਘ ਖਹਿਰੇ ਨੂੰ ਬੋਲਣ ਨਹੀਂ ਦੇ ਰਹੇ, ਕਿਉਂਕਿ ਤੁਹਾਡੇ ਕੋਲੇ ਜਵਾਬ ਹੀ ਹੈ ਨਹੀਂ। ਹੁਣ ਲੋਕ ਇਹ ਪੁੱਛਣਾ ਚਾਹੁੰਦੇ ਆ ਕਿ ਸਾਨੂੰ ਇਹ ਦੱਸਿਆ ਜਾਵੇ ਕਿ ਸੁਖਪਾਲ ਸਿੰਘ ਖਹਿਰੇ ਨੂੰ ਪਿਛਲੇ 4 ਸਾਲਾਂ ਤੋਂ ਕਿਉਂ ਨਹੀਂ ਬੋਲਣ ਦਿੱਤਾ ਜਾ ਰਿਹਾ? ਕਿਉਂ? ਕਿਉਂਕਿ ਤੁਹਾਡੇ ਕੋਲੇ ਕੋਈ ਜਵਾਬ ਨਹੀਂ। ਖਹਿਰਾ ਪੰਜਾਬ ਦਾ ਉਹ ਲੀਡਰ ਹੈ ਜਿਸ ਨੂੰ ਤੁਸੀਂ ਮਰਜ਼ੀ ਵਿਧਾਨ ਸਭਾ 'ਚ ਰੋਕ ਲਓ, ਪਰ ਲੋਕਾਂ ਦੇ ਉਹ ਦਿਲਾਂ 'ਚ ਵਸਦਾ ਹੈ। ਉਹ ਇੱਕ ਅਜਿਹਾ ਲੀਡਰ ਹੈ ਜਿਹਦੇ 117 ਦੇ 117 ਹਲਕਿਆਂ ਦੇ ਵਿੱਚ ਬੰਦੇ ਬੈਠੇ ਆ। ਅੱਜ ਤੱਕ ਇਹ ਜਿਹਾ ਲੀਡਰ ਕੋਈ ਨਹੀਂ ਹੋਇਆ। ਉਹ ਇੱਕ ਅਜਿਹਾ ਲੀਡਰ ਹੈ ਜਿਹਦਾ ਹਿੰਦੂ ਸਮਾਜ ਵਿੱਚ ਵੀ ਬਹੁਤ ਨਾਂ ਹੈ ਅਤੇ ਸਿੱਖ ਜਥੇਬੰਦੀਆਂ 'ਚ ਵੀ ਬਹੁਤ ਨਾਂ ਹੈ। ਉਹਨੂੰ ਕਿੱਥੋਂ ਕਿੱਥੋਂ ਰੋਕ ਲਓਗੇ? ਉਹ ਤੁਹਾਡੇ ਤੋਂ ਨਹੀਂ ਰੁਕਣਾ। ਭਗਵੰਤ ਮਾਨਾ, ਹੰਕਾਰ ਛੱਡ, ਲੋਕਾਂ ਦੇ ਕੰਮ ਕਰ। ਲੋਕਾਂ ਨੂੰ ਤੇਰੇ ਤੋਂ ਬਹੁਤ ਉਮੀਦਾਂ ਸੀ, ਪਰ ਜੋ ਤੁਸੀਂ ਕੀਤਾ ਉਹ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਆ, ਜਿਸ ਦਾ ਜਵਾਬ ਤੈਨੂੰ 27 ਦੀਆਂ ਚੋਣਾਂ ਦੇ ਵਿੱਚ ਲੋਕ ਜ਼ਰੂਰ ਦੇਣਗੇ।